ਆਹ ਜਿਹੜੀ ਨਾਲ ਫੋਟੋ ਦਿਸ ਰਹੀ ਆ, ਇਹ ਬਿਹਾਰ ਤੋਂ ਇੱਕ ਖਬਰ ਆਈ ਆ, ਬੜੀ ਹੈਰਾਨੀਜਨਕ ਖਬਰ ਆ, ਜਿਸ ਦੇ ਵਿੱਚ ਇੱਕ ਠੱਗ ਨੇ ਇੱਕ ਲੜਕੇ ਨੂੰ ਐਸਐਸਪੀ ਦੀ ਵਰਦੀ ਪਵਾ ਦਿੱਤੀ, ਉਹਦੇ ਮੋਟਰਸਾਈਕਲ ਦੇ ਉੱਤੇ ਪੁਲਿਸ ਦਾ ਲੋਗੋ ਵੀ ਲਵਾ ਦਿੱਤਾ। ਖਬਰ ਇਸ ਤਰ੍ਹਾਂ ਹੈ ਕਿ ਬਿਹਾਰ ਦੇ ਵਿੱਚ ਜੋ ਲੱਖੀ ਸਰਾਏ ਸ਼ਹਿਰ ਪੈਂਦਾ, ਉੱਥੇ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ। ਨਾਕੇ ਦੇ ਦੌਰਾਨ ਉਹਨਾਂ ਨੇ ਵੇਖਿਆ ਕਿ ਇੱਕ ਨੌਜਵਾਨ ਲੜਕਾ ਜੋ ਐਸਐਸਪੀ ਦੀ ਵਰਦੀ ਪਾਈ ਹੋਈ ਆ ਤੇ ਆਪਣੇ ਮੋਟਰਸਾਈਕਲ ਦੇ ਉੱਤੇ ਆ ਰਿਹਾ। ਪਹਿਲਾਂ ਤਾਂ ਉਹਨਾਂ ਨੂੰ ਸ਼ੱਕ ਨਾ ਹੋਇਆ, ਜਦੋਂ ਉਹਨਾਂ ਨੇ ਜਿਵੇਂ ਅਫਸਰ ਦਾ ਸਤਿਕਾਰ ਕੀਤਾ ਜਾਂਦਾ, ਉਹਨਾਂ ਨੇ ਸਲੂਟ ਮਾਰਿਆ। ਉਸੇ ਦੌਰਾਨ ਪੁਲਿਸ ਨੂੰ ਸ਼ੱਕ ਹੋ ਗਿਆ ਤੇ ਉਹ ਜੋ ਲੜਕਾ ਸੀ ਉਹਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਉਹ ਲੜਕਾ ਐਸਐਸਪੀ ਲੱਗਿਆ ਹੋਇਆ, ਉਹਦੇ ਬਕਾਇਦਾ ਪਿਸਤੌਲ ਵੀ ਪਾਇਆ ਹੋਇਆ ਤੇ ਉਹ ਡਿਊਟੀ ਤੇ ਜਾ ਰਿਹਾ। ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਉਹਨਾਂ ਨੇ ਡੂੰਘਾਈ ਦੇ ਨਾਲ ਇਸ ਗੱਲ ਦੀ ਜਾਂਚ ਕੀਤੀ ਤਾਂ ਫਿਰ ਉਹ ਲੜਕੇ ਨੇ ਸਾਰੀ ਗੱਲ ਜਿਹੜੀ ਆ ਦੱਸ ਦਿੱਤੀ ਕਿ ਉਹਦੇ ਪਿੰਡ ਦਾ ਇੱਕ ਲੜਕਾ, ਉਹ ਠੱਗ ਕਿਸਮ ਦਾ ਬੰਦਾ, ਉਹਨੇ ਅੱਗੇ ਵੀ ਕਈਆਂ ਦੇ ਨਾਲ ਠੱਗੀਆਂ ਮਾਰੀਆਂ ਹੋਈਆਂ ਤੇ ਉਸ ਬੰਦੇ ਨੇ ਇਸ ਲੜਕੇ ਦੇ ਕੋਲੋਂ ਤਿੰਨ ਲੱਖ ਰੁਪਇਆ ਲੈ ਲਿਆ ਕਿ ਮੈਂ ਤੈਨੂੰ ਪੁਲਿਸ ਦੇ ਵਿੱਚ ਭਰਤੀ ਕਰਾਵਾਂਗਾ, ਤੇ ਭਰਤੀ ਵੀ ਇਹੋ ਜਿਹਾ ਕਰਾਇਆ ਕਿ ਐਸਐਸਪੀ ਦੀ ਵਰਦੀ ਪਵਾ ਦਿੱਤੀ। ਉਹਨੇ ਆਪਣਾ ਜਿਹੜਾ ਤਿੰਨ ਲੱਖ ਰੁਪਈਆ ਸੀ ਉਹ ਜੇਬ 'ਚ ਪਾਇਆ, ਆਪ ਉਹ ਰਫੂ ਚੱਕਰ ਹੋ ਗਿਆ ਤੇ ਉਹ ਲੜਕੇ ਨੂੰ ਕਹਿ ਦਿੱਤਾ ਵੀ ਫਲਾਣੇ ਥਾਣੇ ਦੇ ਵਿੱਚ ਤੂੰ ਆ ਜਾ, ਉੱਥੇ ਤੇਰੀ ਡਿਊਟੀ ਆ। ਆਪ ਉਹ ਬੰਦਾ ਜਿਹੜਾ ਫਰਾਰ ਹੋ ਗਿਆ ਤੇ ਉਹ ਲੜਕੇ ਨੂੰ ਬੜਾ ਚਾਅ ਸੀ, ਉਹਦੇ ਮਾਤਾ ਪਿਤਾ ਨੂੰ ਬੜਾ ਚਾਅ ਸੀ, ਪਰਿਵਾਰ ਸੀ ਭੋਲਾ ਭਾਲਾ ਤੇ ਉਹ ਲੜਕਾ ਵੀ ਭੋਲਾ ਭਾਲਾ ਸੀ ਜਿਸ ਨੂੰ ਇਹ ਵਰਦੀ ਪਵਾਈ ਗਈ ਆ। ਜਦੋਂ ਪੁਲਿਸ ਨੇ ਚੈੱਕ ਕੀਤਾ ਤੇ ਵੇਖਿਆ ਕਿ ਇਹਦੇ ਜਿਹੜੀ ਵਰਦੀ ਪਾਈ ਐਸਐਸਪੀ ਦੀ ਵਰਦੀ ਆ ਤੇ ਜਿਹੜਾ ਉਹਨੇ ਪਿਸਤੌਲ ਪਾਇਆ ਹੋਇਆ ਉਹ ਬੱਚਿਆਂ ਵਾਲਾ ਖਿਡੌਣਾ ਪਿਸਤੌਲ ਆ, ਉਹ ਠੱਗ ਨੇ ਉਹਦੇ ਪਵਾ ਦਿੱਤਾ ਤੇ ਉਹ ਹੁਣ ਜਿਹੜਾ ਲੜਕਾ ਗ੍ਰਿਫਤਾਰ ਹੋ ਗਿਆ ਤੇ ਜਿਹੜਾ ਠੱਗ ਆ ਜਿਸ ਨੇ ਉਹ ਲੜਕੇ ਦੇ ਨਾਲ ਠੱਗੀ ਮਾਰੀ ਆ, ਪੁਲਿਸ ਵਾਲਾ ਬਣਾਇਆ ਉਹਨੂੰ ਤੇ ਉਹਦੀ ਪੁਲਿਸ ਭਾਲ ਕਰ ਰਹੀ ਆ। ਇਹ ਇਹੋ ਜਿਹੇ ਜਿਹੜੇ ਠੱਗ ਆ ਉਹਨਾਂ ਦੇ ਕੋਲੋਂ ਵੀ ਆਪਾਂ ਨੂੰ ਬਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹੋ ਜਿਹੇ ਚੋਰਾਂ ਦੇ ਕੋਲੋਂ, ਠੱਗਾਂ ਦੇ ਕੋਲਾਂ ਨੂੰ ਆਪਾਂ ਨੂੰ ਬਚਣਾ ਚਾਹੀਦਾ।